ਜਿਸ ਤਰੀਕੇ ਦੇ ਨਾਲ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੁਕਮ ਨੂੰ ਭਾਈ ਲਹਿਣਾ ਜੀ ਨੇ ਮੰਨਿਆ, ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬਣ ਗਏ। ਧੰਨ ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੁਕਮ ਨੂੰ ਬਾਬਾ ਅਮਰਦਾਸ ਜੀ ਨੇ ਮੰਨਿਆ। ਮੈਂ ਗੱਲ ਨਜ਼ਦੀਕ ਲੈ ਕੇ ਆਵਾਂ। ਸਤਿਗੁਰੂ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਮੇਂ ਹੋਏ ਨੇ ਭਾਈ ਝੰਡਾ ਜੀ। ਇਹ ਬਾਬਾ ਬੁੱਢਾ ਸਾਹਿਬ ਜੀ ਦੇ ਪੜਪੋਤਰੇ ਸਨ। ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਇੰਨਾ ਸਨੇਹ ਕਰਦੇ ਨੇ, ਇੰਨਾ ਪ੍ਰੇਮ ਕਰਦੇ ਨੇ ਕਿ ਸਤਿਗੁਰੂ ਆਪਣੀ ਰਸਨਾ ਤੋਂ ਕੋਈ ਵੀ ਬਚਨ ਕਹਿ ਦਿੰਦੇ ਨੇ ਨਾ, ਭਾਈ ਝੰਡਾ ਜੀ ਉਸੇ ਵਕਤ ਉਸ ਬਚਨ ਨੂੰ, ਉਸ ਹੁਕਮ ਨੂੰ ਸਤਿਗੁਰੂ ਜੀ ਨੂੰ ਸੱਤ ਕਰ ਕਰ ਮੰਨ ਲੈਂਦੇ ਨੇ। ਸਤਿਗੁਰੂ ਜੀ ਦਾ ਹੁਕਮ ਸੱਤ ਕਰਕੇ ਮੰਨ ਲੈਂਦੇ ਨੇ। ਇੱਕ ਦਿਨ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ, ਸੈਰ ਕਰ ਰਹੇ ਸਨ, ਸੈਰ, ਬਾਗ ਦੇ ਵਿੱਚ ਸੈਰ ਕਰ ਰਹੇ, ਭਾਈ ਝੰਡਾ ਜੀ ਵੀ ਨਾਲ ਨੇ। ਸੈਰ ਕਰਦਿਆਂ ਕਰਦਿਆਂ ਇੱਕਦਮ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਭਾਈ ਝੰਡਾ ਜੀ ਨੂੰ ਆਖਿਆ, "ਜਰਾ ਕੁ ਰੁਕਿਓ।" ਮਹਾਰਾਜ ਜੀ ਨੇ ਭਾਈ ਝੰਡਾ ਜੀ ਨੂੰ ਕਹਿਤਾ ਕਿ ਜਰਾ ਕੁ ਰੁਕਿਓ। ਭਾਈ ਝੰਡਾ ਜੀ ਉੱਥੇ ਹੀ ਖਲੋ ਗਏ ਤੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਸੈਰ ਕਰਦਿਆਂ ਕਰਦਿਆਂ ਦੂਜੇ ਰਸਤੇ ਚਲੇ ਗਏ। ਇੱਕ ਦਿਨ ਬਤੀਤ ਹੋਇਆ, ਦੂਜਾ ਦਿਨ ਬਤੀਤ ਹੋਇਆ, ਤੀਜੇ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਪੁੱਛਿਆ, ਕਹਿਣ ਲੱਗੇ, "ਭਾਈ ਝੰਡਾ ਜੀ ਨਜ਼ਰ ਨਹੀਂ ਆ ਰਹੇ, ਕਿੱਥੇ ਨੇ ਉਹ?" ਸਿੱਖਾਂ ਨੇ ਜਵਾਬ ਦਿੱਤਾ, ਮਹਾਰਾਜ, ਕਿ ਅਜੇ ਵੀ ਭਾਈ ਝੰਡਾ ਜੀ ਬਾਗ ਦੇ ਵਿੱਚ ਹੀ ਖਲੋਤੇ ਨੇ। ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ, "ਜਾਓ, ਭਾਈ ਝੰਡਾ ਜੀ ਨੂੰ ਲੈ ਕੇ ਆਓ, ਬੁਲਾ ਕੇ ਲੈ ਕੇ ਆਓ।" ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਗਏ, ਨਮਸਕਾਰ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਕਹਿਣ ਲੱਗੇ, "ਭਾਈ ਝੰਡਾ ਜੀ, ਤੁਹਾਨੂੰ ਤੇ ਸਿਰਫ ਇੰਨਾ ਕੁ ਆਖਿਆ ਸੀ ਕਿ ਰੁਕ ਜਾਓ, ਜਰਾ ਕੁ ਰੁਕ ਜਾਓ।" ਭਾਈ ਝੰਡਾ ਜੀ ਨੇ ਉਹਦਾ ਜਵਾਬ ਬੜਾ ਸੁੰਦਰ ਦਿੱਤਾ, ਕਹਿਣ ਲੱਗੇ, "ਮਹਾਰਾਜ, ਉਸ ਸਮੇਂ ਆਪ ਜੀ ਨੇ ਹੁਕਮ ਕੀਤਾ ਸੀ ਕਿ ਰੁਕ ਜਾਓ, ਅਸੀਂ ਰੁਕ ਗਏ। ਅੱਜ ਤੁਹਾਡਾ ਹੁਕਮ ਆਇਆ ਏ ਕਿ ਸਤਿਗੁਰੂ ਜੀ ਨੇ ਤੁਹਾਨੂੰ ਪਾਸ ਬੁਲਾਇਆ, ਕੋਲ ਬੁਲਾਇਆ ਏ, ਅੱਜ ਅਸੀਂ ਤੁਹਾਡੇ ਕੋਲ ਆ ਗਏ। ਇਹ ਹੈ ਹੁਕਮ, ਗੁਰੂ ਸਾਹਿਬ ਜੀ ਦੇ ਹੁਕਮ ਨੂੰ ਮੰਨਣਾ। ਨਿਰਾ ਇਹ ਨਹੀਂ ਕਿ ਹੁਕਮ ਨੂੰ ਪੜ੍ਹ ਲੈਣਾ। ਸਤਿਗੁਰੂ ਜੀ ਦੀ ਪਾਵਨ ਬਾਣੀ ਨੇ ਇਹ ਗੱਲ ਕਹੀ ਹੈ ਕਿ ਹੁਕਮ ਦੇ ਵਿੱਚ ਤੇ ਸਾਰਾ ਕੁਝ ਹੀ ਹੈ। ਹਵਾ ਵੀ ਹੁਕਮ ਦੇ ਵਿੱਚ ਹੈ, ਪਾਣੀ ਵੀ ਹੁਕਮ ਦੇ ਵਿੱਚ ਹੈ, ਸਾਰਾ ਕੁਝ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਇੱਕ ਛੋਟੀ ਜਿਹੀ ਘਟਨਾ ਕਹਿ ਕੇ ਮੈਂ ਸਮਾਪਤੀ ਕਰਾਂ।
ਇੱਕ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਨਾ ਜੀ ਭਾਈ ਝੰਡਾ ਜੀ ਨੂੰ ਆਪਣੇ ਕੋਲ ਬੁਲਾਇਆ, ਬੁਲਾ ਕੇ ਆਖਿਆ, ਪੈਰ ਦੇ ਉੱਤੇ ਜ਼ਖਮ ਹੋਇਆ। ਸਤਿਗੁਰੂ ਜੀ ਨੇ ਕਿਹਾ, ਪੈਰ ਦੇ ਵਿੱਚ ਜੁੱਤੀ ਨਾ ਪਾਇਓ। ਭਾਈ ਝੰਡਾ ਜੀ ਨੇ ਜੋੜਾ ਉਤਾਰਿਆ। ਵਿਦਵਾਨ ਕਹਿੰਦੇ ਨੇ 2-3 ਮਹੀਨੇ ਪੈਰ ਦੇ ਵਿੱਚ ਭਾਈ ਝੰਡਾ ਜੀ ਨੇ ਜੁੱਤੀ ਨਾ ਪਾਈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ, ਕਹਿਣ ਲੱਗੇ, ਜੀ ਜੋੜਾ ਕਿਉਂ ਨਹੀਂ ਤੁਸੀਂ ਪਾ ਰਹੇ? ਭਾਈ ਝੰਡਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਆਪੇ ਹੀ ਤੁਸੀਂ ਹੁਕਮ ਕੀਤਾ ਸੀ, ਆਪੇ ਹੀ ਤੁਸੀਂ ਇਹ ਗੱਲ ਆਖੀ ਸੀ ਕਿ ਪੈਰ ਦੇ ਵਿੱਚ ਜੋੜਾ ਨਹੀਂ ਪਾਉਣਾ। ਸਤਿਗੁਰੂ ਜੀ ਕਹਿੰਦੇ, ਅਸੀਂ ਓਨਾ ਸਮੇਂ ਲਈ ਇਹ ਗੱਲ ਕਹੀ ਸੀ ਜਿੰਨਾ ਸਮਾਂ ਤੁਹਾਡੇ ਪੈਰ ਦੇ ਵਿੱਚ ਜ਼ਖਮ ਸੀ। ਜੇ ਜ਼ਖਮ ਸਹੀ ਹੋ ਗਿਆ ਤੇ ਫਿਰ ਜੁੱਤੀ ਤੁਸੀਂ ਪਾ ਲੈਣੀ ਸੀ। ਸਤਿਗੁਰੂ ਜੀ ਨੂੰ ਭਾਈ ਝੰਡਾ ਜੀ ਨੇ ਆਖਿਆ, ਮਹਾਰਾਜ, ਮੈਂ ਤੁਹਾਡੇ ਬਚਨਾਂ ਦੇ ਉੱਤੇ ਚੱਲਦਾ ਹਾਂ, ਤੁਹਾਡੇ ਬਚਨਾਂ ਤੇ ਪਰਪੱਕ ਰਹਿਣਾ, ਜਿਹੜਾ ਹੁਕਮ ਮੈਨੂੰ ਤੁਹਾਡੇ ਵੱਲੋਂ ਹੁੰਦਾ ਹੈ ਮੈਂ ਆਪਣੇ ਜੀਵਨ ਦੇ ਅੰਦਰ ਉਹ ਢਾਲ ਲੈਣਾ ਹਾਂ। ਸਤਿਗੁਰੂ ਜੀ ਨੇ ਤਾਂ ਹੀ ਤਾਂ ਬਾਣੀ ਵਿੱਚ ਇਹ ਬਚਨ ਕਹੇ, ਜਿਹੜਾ ਹੁਕਮ ਨੂੰ ਮੰਨ ਲੈਂਦਾ ਹੈ ਤੇ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦਾ ਹੈ। ਸੋ ਆਓ ਯਤਨ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੁਕਮ ਨੂੰ ਮੰਨੀਏ, ਬਚਨਾਂ ਦੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰੀਏ। ਸਿੱਖ ਪੰਥ ਦਾ ਮਹਾਨ ਵਿਦਵਾਨ ਢਾਡੀ ਜਥਾ ਸਤਿਕਾਰਯੋਗ ਗਿਆਨੀ।